ਪੰਜਾਬ ਦੀ ਧਰਤੀ ਦੋਸਤੋ ਗੁਰੂਆਂ ਪੀਰਾਂ ਦੀ, ਸੂਰਬੀਰਾਂ ਦੀ ਧਰਤੀ ਹੈ ਤੇ ਇੱਥੇ ਪੰਜਾਬ ਦੇ ਵਿੱਚ ਲੱਗਦੇ ਉਹਨਾਂ ਦੇ ਨਾਂ ਤੇ ਮੇਲੇ, ਤੇ ਜਿਵੇਂ ਕਿ ਵੱਡੇ ਮੇਲੇ ਆਪਣੇ ਆਉਂਦੇ ਨੇ ਗਰਮੀਆਂ ਦੇ ਵਿੱਚ, ਛਪਾਰ ਦਾ ਮੇਲਾ ਹੋ ਗਿਆ, ਬਾਬਾ ਫਰੀਦ ਜੀ ਦਾ ਮੇਲਾ ਹੋ ਗਿਆ ਤੇ ਭਾਈ ਬਹਿਲੂ ਜੀ ਦਾ ਮੇਲਾ, ਭਾਈ ਕੀ ਫਫੜਿਆਂ ਵਾਲਾ ਮੇਲਾ ਹੋ ਗਿਆ, ਤੇ ਉਸ ਤੋਂ ਬਾਅਦ ਨਮਾਦ ਨਮਾਦਿਆਂ ਦਾ, ਜਿਹੜਾ ਕਿ ਮਾਲਵੇ ਇਲਾਕੇ 'ਚ ਇਹ ਮੇਲੇ ਲੱਗਦੇ ਨੇ। ਤੇ ਮੇਲੇ ਲੱਗਦੇ ਲੱਗਦੇ ਜਦੋਂ ਆਪਣਾ ਦੁਸਹਿਰੇ ਦੇ ਨੇੜੇ ਆਉਂਦਾ ਤਾਂ ਇੱਕ ਆਖਰੀ ਮੇਲਾ ਆਉਂਦਾ, ਜਿੱਥੇ ਕਿ ਜਿਹੜੇ ਨਗਰ ਵਿੱਚ ਮੈਂ ਰਹਿੰਦਾ ਤੇ ਆਪਣੀ ਮੈਡੀਕਲ ਦੀ ਸ਼ੋਪ ਹੈ, ਤੇ ਇੱਥੇ ਅੱਜ ਮੇਲਾ ਜੀ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਓ, ਇਹ ਹੈ ਜੀ ਦੋ ਹਜ਼ਾਰ ਪੱਚੀ ਦਾ ਲਾਸਟ ਮੇਲਾ, ਕਿਉਂਕਿ ਹੁਣ ਲਾਸਟ ਹੈ, ਉਦੋਂ ਬਾਅਦ ਦੁਸਹਿਰਾ ਹੈ ਪਰਸੋਂ ਨੂੰ, ਤੇ ਦੁਸਹਿਰੇ ਤੋਂ ਬਾਅਦ ਜਿਹੜਾ ਮੇਲਾ ਕੋਈ ਨਹੀਂ ਆਉਂਦਾ, ਫਿਰ ਅਗਲੇ ਦੋ ਹਜ਼ਾਰ ਛੱਬੀ ਦੇ ਵਿੱਚ ਐਸੇ ਤਰ੍ਹਾਂ ਹੀ ਮੇਲੇ ਚੱਲਦੇ ਰਹਿਣਗੇ। ਸੋ ਆਓ ਤੁਹਾਨੂੰ ਪਿੰਡ ਖੇੜੀ ਦਾ ਇਸ ਸਾਲ ਦਾ ਦੋ ਹਜ਼ਾਰ ਪੱਚੀ ਦਾ ਲਾਸਟ ਮੇਲਾ ਤੁਹਾਨੂੰ ਦਿਖਾਉਂਦੇ ਆ। ਸੋ ਚੱਲਦੇ ਆ ਜੀ ਮੇਲੇ ਦੇ ਵਿੱਚ। ਲਓ ਜੀ, ਸਾਰੀਆਂ ਸੰਗਤਾਂ ਜਾ ਰਹੀਆਂ ਨੇ ਮੇਲੇ ਵਿੱਚ ਤੇ ਸਾਰੇ ਲੋਕ ਦੂਰੋਂ ਦੂਰੋਂ, ਜਿੰਨੀਆਂ ਵੀ ਕੁੜੀਆਂ ਕਿਤੇ ਵੀ ਰਹੀਆਂ ਹੋਈਆਂ ਨੇ, ਅੱਜ ਦੇ ਦਿਨ ਜ਼ਰੂਰ ਪਹੁੰਚਦੀਆਂ ਨੇ ਇੱਥੇ। ਤੇ ਰਿਸ਼ਤੇਦਾਰ ਆ ਹੋਰ ਨੇੜੇ ਸਾਡੇ ਹੋਰ ਪਿੰਡ ਜਿਵੇਂ ਚੰਨੋ ਹੋ ਗਿਆ, ਕਾਲਾ ਝਾੜ, ਲੱਖੇਵਾਲ, ਬਰਾਜ, ਇਹ ਚਾਰ ਪੰਜ ਪਿੰਡਾਂ ਦਾ ਇਕੱਠ ਕਾਫੀ ਹੋ ਜਾਂਦਾ ਹੈ। ਤੇ ਰਿਸ਼ਤੇਦਾਰ ਪਹੁੰਚਦੇ ਨੇ, ਦੋ ਦੋ ਤਿੰਨ ਤਿੰਨ ਦਿਨ ਫਿਰ ਰਹਿੰਦੇ ਨੇ ਇੱਥੇ। ਜਿਵੇਂ ਕੱਲ ਚੌਂਕੀਆਂ ਹੋ ਕੇ ਗਈਆਂ ਨੇ ਤੇ ਅੱਜ ਮੇਲਾ ਹੈ। ਲਓ ਜੀ, ਮੇਲਾ ਇੱਥੋਂ ਸ਼ੁਰੂ ਹੁੰਦਾ ਸਾਡਾ ਤੇ ਲੱਗਿਆ ਖਾਣ ਪੀਣ ਦੀਆਂ ਜੂਸ ਦੀ ਦੁਕਾਨ ਤੇ ਇੱਧਰ ਗੰਨੇ ਦਾ ਜੂਸ ਤੇ ਇੱਧਰ ਬੂਰੇ ਦੀ ਦੁਕਾਨ ਲਾ ਰੱਖੀ ਅੱਜ ਜੂਸ ਦੀ। ਤੇ ਬੂਰਾ ਬੂਰੇ ਅੱਜ ਫ੍ਰੀ ਚਾਟ ਖਵਾਊਗਾ ਸਾਨੂੰ।
ਆਇਆ ਮੇਲੇ ਮੇਲੇ ਵੱਲੋਂ ਆਪਣੇ ਲਈ ਫ੍ਰੀ, ਤੁਹਾਡੇ ਲਈ।
ਕੱਟ ਕੱਟ ਫਿਰ ਕੱਟ। ਹਾਂ ਲੈ ਵੀ ਐਤਕੀ ਮੁੰਡੇ ਨੇ ਦੁਕਾਨ ਲਾ ਲਈ, ਪਹਿਲਾਂ ਇਹ ਮੇਲੇ ਦਾ ਪ੍ਰਧਾਨ ਹੁੰਦਾ ਸੀਗਾ। ਤੇ ਇੱਧਰ ਬੱਚਿਆਂ ਵਾਸਤੇ ਵੀ ਲਾ ਰੱਖਿਆ ਸਾਰਾ ਕੁਝ ਤੇ ਦੁਕਾਨਾਂ ਦਾ ਮਾਹੌਲ ਹੈ। ਕੀ ਹਾਲ ਹੈ? ਹੋਰ ਠੀਕ ਹੈ?
ਇੱਧਰ ਬਾਜ਼ਾਰ ਲੱਗਿਆ ਹੋਇਆ ਜੀ ਆਪਣਾ, ਪੂਰੀਆਂ ਦੁਕਾਨਾਂ ਸਜ ਰਹੀਆਂ ਨੇ, ਪੂਰਾ ਬਾਜ਼ਾਰ ਜਚਿਆ ਹੋਇਆ। ਚਾਹੇ ਛੋਟਾ ਮੇਲਾ ਜੀ, ਮਤਲਬ ਕਿ ਵਧੀਆ ਇਕੱਠ ਵੱਠ। ਹੁਣ ਦੁਪਹਿਰ ਦਾ ਬਾਰਾਂ ਵੱਜ ਗਏ ਤੇ ਸ਼ਾਮ ਤੱਕ ਚੱਲਣਾ ਇਹ। ਤੇ ਪੂਰਾ ਘੁੰਮ ਕੇ ਉੱਪਰ ਦੀ ਹੈ ਜੀ, ਪੂਰੀਆਂ ਤਬਦੀਰਦਾਰ ਜਿਹੜੀਆਂ ਨੇ ਦੁਕਾਨਾਂ ਲਾਈਆਂ ਗਈਆਂ ਨੇ।
ਕੋਈ ਨਾ, ਉਹ ਵੀ ਪਈਆਂ ਪਈ ਲੈਣ।
ਤੇ ਹਲੇ ਤਕਰੀਬਨ ਇਕੱਠ ਘੱਟ ਹੈ, ਜਿਉਂ ਘੰਟੇ ਦੋ ਘੰਟੇ ਤੱਕ ਪੂਰਾ ਇਕੱਠ ਵੱਧ ਜਾਣਾ ਇੱਥੇ। ਆ ਬਾਈ ਰਸੋਈ ਕਿਚਨ ਦਾ ਸਮਾਨ ਲੈ ਕੇ ਬੈਠਾ ਹੋਇਆ ਸਾਰਾ। ਹਾਂ ਖੁਸ਼ੀ, ਸਤਿ ਸ਼੍ਰੀ ਅਕਾਲ, ਠੀਕ ਹੈ? ਔਰ ਮੇਲਾ ਦੇਖਣੀ ਹੈ, ਕੀ ਖਾਣਾ ਦੱਸ? ਕੁਛ ਨਹੀਂ ਜੀ, ਗੁੜੀਆ ਸੀ ਸਾਡੀ ਭਤੀਜੀ। ਕਿਵੇਂ ਹੈ? ਠੀਕ, ਸਤਿ ਸ਼੍ਰੀ ਅਕਾਲ। ਸਾਰੇ ਬੰਦੇ ਆਪਣੇ ਹੀ ਨੇ ਇੱਥੇ, ਸਾਰੇ ਜਿੰਨੇ ਵੀ ਨੇ। ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ?
ਠੀਕ ਹੈ ਜੀ।
ਲੈ ਰਹੇ ਕਢਾਉਣੇ? ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।
ਆ ਦੇ ਪ੍ਰਾਹੁਣੇ ਨਾਲ ਵੀ ਦੂਰ ਪੀਣਾ। ਠੀਕ ਹੈ, ਠੀਕ ਹੈ। ਹਾਂ ਬਈ, ਸਤਿ ਸ਼੍ਰੀ ਅਕਾਲ ਗੁੜੀਆ। ਜੀ ਖਾਣ ਪੀਣ ਦਾ ਪੂਰਾ ਮਾਹੌਲ ਆ। ਇੱਧਰ ਸੀ ਦੁਕਾਨਾਂ, ਤੇ ਹੁਣ ਜਿਹੜੀਆਂ ਦੁਕਾਨਾਂ ਖਾਣ ਪੀਣ ਵਾਲੀਆਂ ਨੇ ਉਹ ਤੁਹਾਨੂੰ ਦਿਖਾਉਂਦੇ ਆ। ਹਾਂ ਭਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਲਓ ਵੀ ਰੱਜ ਰਹੇ ਨੇ ਪਕੌੜੇ। ਹਾਂ ਇੱਧਰ ਪਕੌੜੇ। ਦੋ ਤਿੰਨ ਦਿਨ ਪਹਿਲਾਂ ਗਰਮੀ ਬਹੁਤ ਰਹੀ ਹੈ ਕਿ ਅੱਜ ਥੋੜਾ ਜਿਹਾ ਮਾਲਕ ਨੇ ਠੰਡ ਕੀਤੀ ਹੋਈ ਹੈ। ਵਾਹ ਵੀ ਵਾਹ, ਜਲੇਬੀਆਂ ਚੱਲ ਰਹੀਆਂ ਨੇ ਇੱਧਰ। ਕਿਵੇਂ ਹੈ? ਤੇ ਹਲਵਾਈਆਂ ਦੀ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਜੀ ਪੂਰੀਆਂ। ਠੀਕ ਹੈ ਮਿੱਤਰਾ? ਹਾਂ ਠੀਕ ਹੈ, ਠੀਕ ਹੈ।
ਹਾਂ ਜੀ, ਭੇਜ ਦਊਂਗਾ ਪਕੌੜੇ ਵਾਲੇ ਦੀ।
ਹਾਂ ਦਿਖਾ ਦੇ ਪੂਰੇ, ਬਣਾ ਦੇ ਵਧੀਆ ਪਕੌੜੇ ਰਾੜ ਕੇ।
ਬਹੁਤ ਵਧੀਆ ਖੇੜੀ ਵਾਲਾ ਮਕਾਨ ਸਿੰਘ ਕਮਲ ਸਿੰਘ।
ਨੰਬਰਦਾਰ ਨੂੰ ਪਾਣੀ ਪਈ ਜਾਂਦੇ ਹੋ ਕੱਲਾ?
ਪਰ ਤਲਾਕ ਨਹੀਂ ਦਿੰਦੇ ਭਾਰਤ ਦੇ ਲੋਕ।
ਠੀਕ ਹੈ। ਹਾਂ ਅੱਛਾ, ਬਾਰਾਂ ਹਜ਼ਾਰ ਦੇ ਗਲਾਸ।
ਆ ਹੁਣ ਤਾਂ ਥੋੜਾ ਜਿਹਾ ਬਾਹਰ ਅੰਦਰਲੀ ਹਵਾ ਲੱਗੀ, ਪਤਾ ਨਹੀਂ ਕੀ ਲਿਆ ਰਣਨੀਤੀ ਦੇ ਖਿਲਾਫ ਕਰਤੇ, ਪਰ ਹੁਣ ਤਾਂ ਚੱਲ ਜਾਂਦੇ ਨੇ ਤਲਾਕ ਨੂੰ।
ਆਹਾ ਚਾਂਦੀ ਦੇ ਗਲਾਸ ਨੇ ਬਾਈ। ਅੱਛਾ, ਚੌਵੀ ਹਜ਼ਾਰ ਦੇ ਦੋ ਗਲਾਸ ਨੇ। ਹਾਂਜੀ ਹਾਂਜੀ।
ਪਰ ਹੋ ਕੇ ਆਪਣੇ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਤਲਾਕ ਨਹੀਂ ਛੇਤੀ ਕੋਈ ਦਿੰਦਾ।
ਇਹ ਪ੍ਰੇਮ ਸਿੰਘ ਦੀ ਸੇਵਾ ਜੀ, ਦੇਖੋ ਚਾਂਦੀ ਦੇ ਗਲਾਸਾਂ 'ਚ ਪਿਆ ਰਿਹਾ, ਜਲ ਛਕਾ ਰਿਹਾ ਹੈ।
ਸਿਆਣੇ ਬੰਦੇ ਸੇ ਆਪਣੀ ਕਵਿਤਾ ਇੱਕ ਰੱਖੀਏ, ਫਿਰ ਆਪਾਂ ਇਹ ਕਵਿਤਾ ਲਾਉਣੀ ਹੈ।
ਤੇ ਇੱਧਰ ਹੈ ਜੀ ਬਾਬਾ ਗੋਰਖਨਾਥ ਦਾ ਟਿੱਲਾ ਤੇ ਸਾਹਮਣੇ ਮਾੜੀ ਹੈ।
ਸੁਣੋ ਕਵਿਤਾ।
ਜਦੋਂ ਰਿਸ਼ਤਾ ਹੋ ਗਿਆ, ਪੁੱਤਰ ਦੀ ਮੰਗ ਛੁੱਟ ਗਈ, ਇਹ ਲੜ ਦੂਜਾ ਤੇ ਭੈਣ ਚੜਾਈ ਕਰ ਗਈ।
ਪਹਿਲਾਂ ਬਾਬਾ ਗੋਰਖਨਾਥ ਦੇ ਮੱਥਾ ਟੇਕਦਾ, ਫੇਰ ਮਾੜੀ 'ਚ ਟੇਕਦਾ।
ਇਹ ਭੈਣ ਦਾ ਜਿਹੜਾ ਏ, ਦੋ ਭਰਾ ਦੋ ਮੌਤਾਂ ਹੋ ਗਈਆਂ, ਪਰ ਇਹੀ ਜੀ ਫੂਕ ਮਾਰੀ ਆ ਅਕਾਲ ਪੁਰਖ ਭਗਵਾਨ ਦੀ ਹੋਈ ਆ ਕਰੋਪੀ, ਨਾ ਤਾਂ ਮੰਗ ਛੁੱਟ ਗਈ, ਨਾਲੇ ਤਿੰਨ ਮੌਤਾਂ ਹੋ ਗਈਆਂ।
ਇਹ ਗੋਰਖਨਾਥ ਤੋਂ ਬਾਅਦ ਹੁਣ ਮਾੜੀ 'ਚ ਮੱਥਾ ਟੇਕਦਾ। ਸਾਰੇ ਜਣੇ ਜਿੰਨੇ ਵੀ ਇੱਥੇ ਲੋਕ ਆਉਂਦੇ ਨੇ, ਰਾਤ ਦੀਆਂ ਵੀ ਚੌਂਕੀਆਂ ਭਰੀਆਂ ਨੇ ਲੋਕਾਂ ਦੀਆਂ।
ਹੁਣ ਕੌਣ ਹੈ ਸਾਡਾ ਦਰਦੀ? ਉਹ ਗੁੱਗਾ ਜਹਰ ਪੀਰ ਜੀ ਦੀ ਮਾਂ ਨੂੰ ਕਹਿਣ ਲੱਗਿਆ, ਗੁਰੂ ਗੋਰਖਨਾਥ ਜੀ ਦੀ ਸਿੱਧੀ ਦੇ ਮਾਲਕ, ਕਹਿੰਦਾ ਮਾਂ ਵਾਸਲ ਤੂੰ ਫਿਕਰਾਂ ਕਿਹੜੀਆਂ ਕਰਦੀ ਐ, ਬਰਮਾ ਵਿਸ਼ਨੂੰ ਵਰਗੇ ਜੰਨ ਜਾਣਗੇ ਇਹਨਾਂ ਦੀ, ਇਹੋ ਜਿਹੇ ਜੰਨ ਜਾਣਗੇ ਮਹਾਵੀਰ ਯੋਧੇ ਵਰਗੇ, ਮਾਤਾ ਭਵਾਨੀ ਵਰਗੀਆਂ, ਉਹ ਬਰਾਤ ਜਾਣਗੀਆਂ, ਤੇ ਤੂੰ ਫਿਕਰ ਕਿਹੜੀ ਕਰਦੀ ਆ? ਮੰਗ ਤੇਰੀ ਵਿਆਹ ਕੇ ਲਿਆਵਾਂਗੇ, ਆ ਫਿਕਰ ਕਰਨੀ ਨਾ ਰਾਣੀ, ਮੰਗ ਵਿਆਹ ਕੇ ਲਿਆਵੇ ਪਹਿਲਾਂ ਵੀ।
ਜਹਾਨ ਦੀ ਛੱਡ ਪਹਿਲਾਂ, ਜੇਕਰ ਵੇਖਣਾ ਮੁਖ ਦਿਲਦਾਰ ਦਾ ਤੂੰ, ਝਗੜੇ ਪੜਨ ਪੁਰਾਣ ਦੇ ਛੱਡ ਮਾਰਦਾ ਤੂੰ।
ਉਹ ਧੁੱਪਾਂ ਨਗਰੀ ਜਾ ਕੇ ਕਹਿਰ ਦਾ ਡੰਗ ਚਲਾਵਾਂਗੇ, ਕੇ ਜਾਵਾਂਗੇ।
ਕਹਿੰਦਾ ਮਾਤ ਲੋਕ ਵਿੱਚ ਵਾਸਾ ਆਸਕ ਮਸਤ ਮਲੰਗਾਂ ਦਾ, ਵੇਦ ਭੇਦ ਨਾ ਪਾਉਂਦੇ ਸੰਤ ਜਨਾਂ ਦੇ ਰੰਗਾਂ ਦਾ, ਵੇਦ ਭੇਦ ਨਾ ਪਾਉਂਦੇ ਸੰਤ ਜਨਾਂ ਦੇ ਰੰਗਾਂ ਦਾ।
ਕਹਿੰਦਾ ਧੁੱਪਾਂ ਨਗਰੀ ਸਹਿਰ ਕਹਿਰ ਦਾ ਡੰਗ ਚਲਾਵਾਂਗੇ, ਫਿਕਰ ਕਰੀ ਨਾ ਰਾਣੀ ਮੰਗ ਵਿਆਹ ਕੇ ਲਿਆਵਾਂਗੇ, ਤੂੰ ਫਿਕਰ ਕਰੀ ਨਾ ਰਾਣੀ ਮੰਗ ਵਿਆਹ ਕੇ ਲਿਆਵਾਂਗੇ।
ਕਹਿੰਦਾ ਰੜਕ ਕੱਢ ਦੂੰ ਰਾਣੀ ਕੌਰੂ ਦੇਸ਼ ਬੰਗਾਲ ਦੀ, ਜਾਦੂ ਖੋਰੀ ਦੁਨੀਆ ਤਾਕਤ ਨਹੀਂ ਕੰਗਾਲ ਦੀ, ਜਾਦੂ ਖੋਰੀ ਦੁਨੀਆ ਤਾਕਤ ਨਹੀਂ ਕੰਗਾਲ ਦੀ।
ਆ ਤੂਣੇ ਹਾਰੀਆਂ ਨਾਲਾਂ ਨੂੰ ਵੀ ਕੰਨ ਕਰਾਵਾਂਗੇ, ਫਿਕਰ ਕਰੀ ਨਾ ਰਾਣੀ ਮੰਗ ਵਿਆਹ ਕੇ ਲਿਆਵਾਂਗੇ, ਤੂੰ ਫਿਕਰ ਕਰੀ ਨਾ ਰਾਣੀ ਮੰਗ ਵਿਆਹ ਕੇ ਲਿਆਵਾਂਗੇ।
ਕਹਿੰਦਾ ਹੰਸ ਨਾਲ ਨਾ ਮਿਲੇ ਜੋੜ ਤੇ ਕੋਗੜ ਕਾਮਾਂ ਦਾ, ਬਿਨ ਪਾਣੀ ਤੋਂ ਪਾਰ ਕਰਦਿਆਂ ਬਨ ਦਰਿਆਵਾਂ ਦਾ, ਬਿਨ ਪਾਣੀ ਤੋਂ ਪਾਰ ਕਰਦਿਆਂ ਬਨ ਦਰਿਆਵਾਂ ਦਾ।
ਓ ਧੁੱਪਾਂ ਨਗਰੀ ਸਹਿਰ ਜੋਰ ਦੇ ਬਾਣ ਜਲਾਵਾਂਗੇ, ਤੂੰ ਫਿਕਰ ਕਰੀ ਨਾ ਰਾਣੀ ਮੰਗ ਵਿਆਹ ਕੇ ਲਿਆਵਾਂਗੇ, ਫਿਕਰ ਕਰੀ ਨਾ ਰਾਣੀ ਮੰਗ ਵਿਆਹ ਕੇ ਲਿਆਵਾਂਗੇ।
ਕਹਿੰਦਾ ਕੀ ਹੋ ਗਿਆ ਜੇ ਰਾਜਾ ਜੈਵਰ ਸੋਲ ਸਰੀਰ ਗਿਆ, ਪਤਾ ਲੱਗ ਜੂ ਜਦ ਰਣ ਅੰਦਰ ਗੂਗਾ ਪੀਰ ਗਿਆ, ਪਤਾ ਲੱਗੂ ਜਦ ਰਣ ਅੰਦਰ ਗੂਗਾ ਪੀਰ ਗਿਆ।
ਕਹਿੰਦਾ ਬ੍ਰਹਮਾ ਵਿਸ਼ਨੂੰ ਇੰਦਰ ਕੀ ਜਲ ਚੜਾਵਾਂਗੇ, ਫਿਕਰ ਕਰੀ ਨਾ ਰਾਣੀ ਮੰਗ ਵਿਆਹ ਕੇ ਲਿਆਵਾਂਗੇ, ਤੂੰ ਫਿਕਰ ਕਰੀ ਨਾ ਰਾਣੀ ਮੰਗ ਵਿਆਹ ਕੇ ਲਿਆਵਾਂਗੇ।
ਕਹਿੰਦਾ ਮਹਾਵੀਰ ਤੇ ਭੈਰੋ ਦੁਰਗਾ ਆਦ ਭਵਾਨੀ ਜੋ, ਹੱਥ ਵਿੱਚ ਖੱਪਰ ਕਾਲੀ ਚੌਖੰਡਾ ਵਿੱਚ ਜਾਨੀ ਜੋ।
ਉਹ ਪਾ ਦੇ ਪ੍ਰਸ਼ਾਦਾ ਛਕੀਏ। ਅੱਛਾ,
ਨਮਸਕਾਰ।
ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਪਿਆਰੀ ਸ਼ੁਰੂ ਆ ਕੇ ਆਪਾਂ ਸ਼ੁਰੂ ਕਰੀਏ ਹਨਾ।
ਜੀ ਜਿੱਥੇ ਲੰਗਰ ਦੀ ਸੇਵਾ ਚੱਲ ਰਹੀ ਹੈ ਲੰਗਰ ਵਰਤਾਉਣ ਦੀ, ਤੇ ਇੱਧਰ ਬੀਬੀਆਂ ਵੱਲੋਂ ਲੰਗਰਾਂ ਦੀ ਸੇਵਾ ਕਰੀ ਜਾ ਰਹੀ ਹੈ।
ਪਹਿਲਾਂ ਕਹਿੰਦੇ ਸਤਿਗੁਰਾਂ ਦਾ ਚੁੱਪ ਰਹੇ, ਹੁਣ ਮਾਂ ਦੇ ਪੁੱਤ ਬਹੁਤ ਸਾਰਾ ਵੀਰ ਆ ਗਿਆ।
ਤੇ ਲੋ ਲੰਗਰ ਨੇ, ਤੇ ਇੱਧਰ ਸਾਡੀ ਲੱਛੋ ਬੀਬੀ ਬਣਾ ਰਹੀ ਹੈ ਪ੍ਰਸ਼ਾਦੇ, ਵੇਲ ਰਹੀ ਹੈ।
ਚਲੋ ਕੋਈ ਗੱਲ ਨਹੀਂ, ਕੁਛ ਆਪਾਂ ਨੂੰ ਅਰਨਾ ਜੀ ਮੇਰਾ ਪਤਾ ਹੀ ਹੈ, ਕੋਈ ਗੱਲ ਨਹੀਂ।
ਠੀਕ ਹੋ? ਬਹੁਤ ਔਖਾ ਕੰਮ ਹੈ ਲੋਹ ਤੇ, ਬਹੁਤ ਵੱਡੀ ਸੇਵਾ ਹੈ ਤੁਹਾਡੀ।
ਬਹੁਤ ਜ਼ਿਆਦਾ ਬੇਨਤੀ ਤੇ ਹੈ ਚੱਲਦਾ ਦੇ ਬੰਦ ਸਰ ਉਹਦੇ ਦਰਸ਼ਨ ਕਰਕੇ ਕਾਪੀ ਨਹੀਂ ਕਰੋੜਾ
ਸੇਕ ਤੇ ਕੰਮ ਕਰਨਾ ਕੋਈ ਸੌਖਾ ਕੰਮ ਨਹੀਂ ਪਿਆ। ਹੋਰ ਠੀਕ ਭਾਈ? ਹਾਂ ਜੀ ਹਾਂ।
ਉਹਦਾ ਬੱਚਾ ਭਰਵਾ ਭੇਸ ਹੈ, ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ, ਬੀਬੀਆਂ ਵੱਲੋਂ, ਭੈਣਾਂ ਵੱਲੋਂ ਬਹੁਤ ਸਾਰਾ ਮਾਣ ਆਇਆ, ਧੰਨਵਾਦ ਕਰਦੇ ਹਾਂ।
ਤੇ ਇੱਧਰ ਜੀ ਸੇਵਾਦਾਰ ਲੱਗੇ ਨੇ ਵਰਤਾਵੇ।
ਬਹੁਤ।
ਦੁਪਹਿਰੇ ਗਏ ਸੀ ਆਪਾਂ ਮੇਲੇ ਦੇ ਵਿੱਚ, ਉਦੋਂ ਆਵਾਜਾਈ ਜੀ ਕੋਈ ਆਉਂਦਾ ਸੀ ਕੋਈ ਜਾਂਦਾ ਸੀ, ਪਰ ਹੁਣ ਸ਼ਾਮ ਦੇ ਟਾਈਮ ਬਹੁਤ ਜ਼ਿਆਦਾ ਭੀੜ ਹੋਣੀ ਹੈ ਉੱਥੇ, ਕਾਫੀ ਰੌਣਕਾਂ ਲੱਗ ਗਈਆਂ ਹੋਣੀਆਂ। ਤੇ ਹੁਣ ਇਹ ਘੋਲਾਂ ਦਾ ਟਾਈਮ ਜੀ, ਤੇ ਮੱਲਾਂ ਦੇ ਘੋਲ ਹੋਣਗੇ, ਉਹ ਤੁਹਾਨੂੰ ਇਸ ਵੀਡੀਓ ਰਾਹੀਂ ਦਿਖਾਵਾਂ। ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ। ਤੇ ਸਮਾਂ ਹੋ ਗਿਆ ਜੀ ਚਾਰ ਵੱਜ ਗਏ, ਸਾਢੇ ਚਾਰ ਪੰਜ ਦੇ ਵਿੱਚ ਵਿੱਚ ਤਕਰੀਬਨ ਘੋਲ ਨੇ ਜਿਹੜੇ ਉਹ ਸ਼ੁਰੂ ਹੋ ਜਾਣੇ ਨੇ। ਚੱਲਦੇ ਹਾਂ ਜੀ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਮੇਲੇ ਕਰਾਉਂਦੇ ਆ ਮੱਲ ਅਖਾੜੇ ਦੇ। ਤੇ ਇਕੱਠ ਦੇਖੋ ਤੁਸੀਂ ਹੁਣ ਸੰਗਤਾਂ ਸਭ ਲਾਸਟ ਟਾਈਮ ਹੈ, ਘਰਾਂ ਘਰਾਂ ਨੂੰ ਜਾ ਰਹੇ ਨੇ ਸਾਰੇ ਆਪੋ ਆਪਣੇ ਘਰਾਂ ਨੂੰ। ਇੱਧਰ ਜਵਾਕਾਂ ਦੇ ਖੇਡਣ ਵਾਸਤੇ ਦੇਖੋ।
ਵੀਡੀਓਗ੍ਰਾਫੀ ਬਣ ਰਿਹਾ, ਬਲੌਗ ਬਲੌਗ
ਹੋਰ
ਬੋਲ ਤਾਂ ਰਹੇ ਨਹੀਂ ਕੁਛ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤਰੀ, ਕੀ ਹਾਲ? ਆਪਣੇ ਬੰਦੇ ਸਬਸਕ੍ਰਾਈਬਰ ਨੇ ਸਾਰੇ ਪਿੰਡ ਖੇੜੀ ਗਿੱਲਾਂ ਦੇ, ਤੇ ਕਹਿੰਦੇ ਸਾਡੇ ਵੀ ਭਾਈ ਮਾਰਦੇ ਸਾਡੇ ਕਹਿੰਦੇ ਵੀ ਕੈਮਰਾ। ਠੀਕ ਹੈ, ਜਲੇਬੀਆਂ ਲੱਗਣਗੀਆਂ ਕਿਲੋ, ਹੁਣ ਮੂੰਹ ਪਰੇ ਨੂੰ ਕਰ ਲਿਆ।
ਨਾ ਢਿੱਲੇ ਢਿੱਲੇ ਜਿਹੇ ਮਤੇ ਨਾਲ ਕਹਿਣਾ ਯਾਰ।
ਨਹੀਂ ਨਹੀਂ, ਜੋ ਮਰਜ਼ੀ ਖਾਓ।
ਠੀਕ ਹੈ।
ਡਾਕਟਰ ਸਾਹਿਬ ਜੀ, ਮੇਲਾ ਤੁਹਾਡਾ ਸਾਰਾ ਜੀ।
ਸਾਨੀ ਵਾਹ ਬਈ ਵਾਹ। ਇਹ ਕਾਲੇ ਕੱਛਾ ਇਹਨੇ ਪੰਜਾਬ 'ਚ ਪਿੱਛੇ ਜੇ ਬਹੁਤ ਵਕਤ ਪਾਇਆ ਸੀਗਾ। ਤੇ ਆਹ ਹੁਣ ਦੇਖਾਂਗੇ ਖੇੜੀ ਗਿੱਲਾਂ ਦੇ ਵਾਲੇ। ਹਾਂ, ਕਹਿੰਦੇ ਕਰਾਓ ਕੁਸ਼ਤੀ। ਬਾਈ ਬਹਾਦਰ ਤੇ ਪੱਪੂ ਨਾਭਾ ਅਗਲੀ ਕੁਸ਼ਤੀ ਲਈ ਤਿਆਰ ਬਰ ਤਿਆਰ। ਇਹ ਲੱਗਦੇ ਵੀ ਚਾਚੇ ਤਾਇਆਂ ਦੇ ਨੇ ਮੈਨੂੰ। ਵਾਹ ਜੀ ਵਾਹ, ਅੱਡੋ ਅੱਡੀ ਵਾਲੇ ਕੰਮ। ਹਾਂ, ਕਾਲੇ ਪੀਲੇ ਕਹਿੰਦੇ ਅੱਡੋ ਅੱਡੀ ਨੇ। ਬਾਈ ਵਾਹ, ਅੱਜ ਤੇਰੇ ਸਦਕੇ ਅੱਜ ਲੜੇ ਨਾ। ਹਾਏ ਹਾਏ ਹਾਏ, ਰੰਗ ਦਾ ਰਾਜ ਰੱਖ ਲਈ ਮਾਂ ਦੇ ਪੁੱਤੋਂ। ਉਹ ਬੱਲੇ ਬੱਲੇ ਬੱਲੇ, ਆਏ ਹੋਏ ਓਏ ਹੋਏ ਹੋਏ, ਕਰਤਾ ਕੰਮ ਮਾਂ ਦੇ ਪੁੱਤ ਨੇ ਬਾਈ।
ਸੋ ਮੈਂ ਬੇਨਤੀ ਕਰਦਾ ਕਰਮਾ ਭਲਵਾਨ ਜੀ, ਦੋ ਕਦਮ ਚੱਲ ਕੇ ਆਓ ਮਾੜਾ ਅਖਾੜੇ ਵਿੱਚ। ਭਾਈ ਦਰਸ਼ਕੋ, ਇਹ ਕਰਮਾ ਪਹਿਲਵਾਨ ਜੀ ਨੇ ਗਿਰਵਾਲ ਦੀ ਧਰਤੀ ਤੇ ਲੰਮਾ ਸਮਾਂ ਕੁਸ਼ਤੀ ਖੇਤਰ ਵਿੱਚ ਰਾਜ ਕੀਤਾ। ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਕਰਮਾ ਪਹਿਲਵਾਨ ਜੀ ਦੇ ਨਾਲ ਕੇ ਬਣਾ ਕੇ ਔਰ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਵੱਡਾ ਮਾਣ ਸਨਮਾਨ ਕੀਤਾ ਗਿਆ। ਔਰ ਅਗਲੀ ਵਾਰ ਤਰਸੇਮ ਮਾਹੀ ਜੀ।
ਵਾਹ ਜੀ ਵਾਹ, ਬਹੁਤ ਵੱਡਾ ਸਨਮਾਨ ਜਿਹੜਾ ਭਲਵਾਨ ਜੀ ਦਾ ਕੀਤਾ ਗਿਆ ਹੈ। ਭਲਵਾਨ ਜੀ ਦਾ ਮਤਲਬ ਕੁਸ਼ਤੀਆਂ ਵੀ ਕਰਵਾਈਆਂ ਨੇ, ਜਦੋਂ ਇਹਨਾਂ ਦੀ ਪੂਰੀ ਚੜ੍ਹਾਈ ਹੁੰਦੀ ਸੀ, ਬੱਲੇ ਬੱਲੇ ਹੋਈ ਹੈ। ਇਲਾਕੇ ਦੇ।